ਕਿੱਡਾ ਕੁਫਰ ਤੋਲਿਆ ਤੈਂ ਬਾਹਰ ਆ ਕੇ ਕਿ ਮੇਰੇ ਮੂਹਰੇ ਤਾਂ ਮੰਗ ਪੱਤਰ ਕੇਂਦਰ ਦਾ ਧਰਤਾ। ਸਾਡੇ ਵਾਲ ਧੁੱਪ 'ਚ ਚਿੱਟੇ ਨਹੀਂ ਹੋਏ ਮਾਨ ਸਾਹਿਬ, 45 ਸਾਲ ਲੱਗ ਗਏ ਸਾਨੂੰ ਇੱਧਰ ਜਥੇਬੰਦੀਆਂ ਵਾਲਿਆਂ ਨੂੰ। ਅਸੀਂ ਇੰਨਾ ਵੀ ਨਹੀਂ ਜਾਣਦੇ ਵੀ ਕਿਹੜਾ ਮੰਗ ਪੱਤਰ ਮੁੱਖ ਮੰਤਰੀ ਨੂੰ ਦੇਣਾ। ਸਾਨੂੰ ਇੰਨਾ ਵੀ ਨਹੀਂ ਪਤਾ ਕਿ ਕਿਹੜੀ ਗੱਲ ਮੁੱਖ ਮੰਤਰੀ ਦੇ ਅਧਿਕਾਰ ਖੇਤਰ 'ਚ ਹੈ। ਚਲੋ ਸਾਨੂੰ ਤਾਂ ਸਾਡੇ ਦਾ ਅਣਜਾਣ ਬਣਾਤਾ ਲੋਕਾਂ ਸਾਹਮਣੇ ਵੀ ਉਹਨਾਂ ਨੂੰ ਕੱਖ ਨਹੀਂ ਪਤਾ। ਤੇਰੀ ਬਿਊਰੋਕ੍ਰੇਸੀ ਬੈਠੀ ਸੀ, ਦੋ ਮੰਤਰੀ ਬੈਠੇ ਸੀ ਖੇਤੀ ਵਾਲੇ, ਉਹਨਾਂ ਨੇ ਪਹਿਲੀ ਮੰਗ 'ਚ ਕਿਉਂ ਨਹੀਂ ਟੋਕਿਆ ਵੀ ਯਾਰ ਇਹ ਮੰਗ ਪੱਤਰ ਕੇਂਦਰ ਵਾਲਾ ਤੂੰ ਸਾਡੇ ਮੂਹਰੇ ਕਾਹਦੇ ਵਾਸਤੇ ਰੱਖਿਆ ਹੋਇਆ? ਚਲ ਉਹ ਵੀ ਅਣਜਾਣ ਹੋਣਗੇ। ਮੁੱਖ ਮੰਤਰੀ ਸਾਹਿਬ, ਤੂੰ 2 ਘੰਟੇ ਸਾਡੇ ਨਾਲ ਬਹਿਸ ਕਿਹੜੀ ਗੱਲ ਤੇ ਕਰਦਾ ਰਿਹਾ? ਜੇ ਅਸੀਂ ਉੱਲੂ ਆ, ਜੇ ਸਾਨੂੰ ਨਹੀਂ ਪਤਾ, ਜੇ ਸਾਨੂੰ ਨਹੀਂ ਅਕਲ ਵੀ ਆਹ ਮੰਗ ਕਿਹਦੇ ਨਾਲ ਸੰਬੰਧਿਤ ਹੈ, ਤਾਂ ਤੁਸੀਂ ਸਾਡੇ ਨਾਲ 2 ਘੰਟੇ ਬਹਿਸ ਕਿਹੜੀ ਗੱਲ ਤੇ ਕਰਦੇ ਰਹੇ? ਕੋਈ ਜਵਾਬ ਹੈ ਤੁਹਾਡੇ ਕੋਲ ਇਸ ਗੱਲ ਦਾ? ਕੀ ਤੈਨੂੰ ਇਸ ਗੱਲ ਦਾ ਭੁਲੇਖਾ ਹੈ ਕਿ ਮੈਂ ਆਗੂਆਂ ਨੂੰ ਜੇਲ੍ਹਾਂ 'ਚ ਡੱਕ ਕੇ ਡਾਂਗ ਦੇ ਜ਼ੋਰ ਨਾਲ, ਆਪਦੇ ਹੰਕਾਰ ਨਾਲ, ਆਪਦੀ ਪੁਲਿਸ ਨਾਲ ਲਹਿਰ ਦੀ ਜ਼ਬਾਨ ਬੰਦ ਕਰਨ ਦਾ ਤੈਨੂੰ ਕੋਈ ਭੁਲੇਖਾ ਹੈ? ਪੰਜਾਬ ਨੂੰ ਧਰਨਿਆਂ ਦੀ ਬਣਾ ਲਿਆ। ਇਹ ਕਹਿੰਦੇ ਨੇ 2-2.5 ਘੰਟੇ ਗੱਲ ਵੀ ਕਰਨੀ ਕਰੀ ਜਾਂਦੇ ਨੇ ਤੇ ਸਾਡਾ ਮੋਰਚਾ ਵੀ ਚੱਲੂਗਾ। ਕਦੇ ਗੱਲਬਾਤ ਕੰਡੀਸ਼ਨਾਂ ਨਾਲ ਹੁੰਦੀ ਹੈ? ਤੂੰ ਸਾਨੂੰ ਸੱਦਣ ਤੋਂ ਪਹਿਲਾਂ ਕਹਿੰਦਾ ਵੀ ਤੁਹਾਡੇ ਨਾਲ ਗੱਲ ਤਾਂ ਕਰੂੰਗਾ, ਪਹਿਲਾਂ ਮੋਰਚਾ ਕੈਂਸਲ ਕਰਕੇ ਆਓ। ਸਾਡੀ ਮਰਜ਼ੀ ਹੋਊ ਅਸੀਂ ਮੋਰਚਾ ਕੈਂਸਲ ਕਰਦੇ, ਜੇ ਸਾਡੀ ਮਰਜ਼ੀ ਹੁੰਦੀ ਅਸੀਂ ਪ੍ਰੋਗਰਾਮ ਕਰਦੇ। ਤੇਰਾ ਤਾਂ ਕੱਲ ਵੀ ਕਾਲ, ਅੱਜ ਦੀ ਵੀ ਕਾਲ ਸੀ, 9 ਤਰੀਕ ਦੀ ਵੀ, ਜਿਹੜੀ ਕੱਲ ਲੰਘ ਗਈ। ਤੁਸੀਂ ਤਾਂ ਕਹਿੰਦੇ ਸੀ ਵੀ ਆਜੋ ਗੱਲ ਕਰਨ ਨੂੰ, ਪਰ ਮੁੱਖ ਮੰਤਰੀ ਤੋਂ ਬਿਨਾਂ ਕਰ ਲਓ। ਅਸੀਂ ਨਹੀਂ ਕੀਤੀ ਆ ਕੈਂਸਲ ਤਾਂ, ਅਸੀਂ ਤੇਰੇ ਨਾਲ ਬੈਠਾਂਗੇ ਜਦੋਂ ਬੈਠਾਂਗੇ ਤੇਰੇ ਨਾਲ, ਕਿਉਂਕਿ 9-10 ਤਰੀਕ ਦਾ ਪ੍ਰੋਗਰਾਮ ਹੈ, 9 ਤਰੀਕ ਨੂੰ ਸਾਨੂੰ ਫੇਰ ਦੁਬਾਰੇ ਗੱਲ ਤੇ ਸੱਦ ਰਹੇ ਹੈ। ਕਹਿੰਦਾ ਤੁਸੀਂ ਐ ਕਹਿੰਦੇ ਹੋ ਵੀ ਤੁਹਾਨੂੰ ਮੀਟਿੰਗ ਮੈਂ ਡਰਦੇ ਨੇ ਦਿੱਤੀ ਹੈ ਵੀ ਆ ਮੋਰਚੇ ਤੋਂ। ਤੇਰੀ ਕੋਈ ਨਵੀਂ ਗੱਲ ਨਹੀਂ। ਹਰ ਸਰਕਾਰ ਜਦੋਂ ਪ੍ਰੋਗਰਾਮ ਦੀ ਕਾਲ ਕਰਦੇ ਆ, ਪਹਿਲਾਂ ਮੀਟਿੰਗ ਸੱਦ ਲੈਂਦੀ ਹੈ, ਚੱਲਦੇ ਪ੍ਰੋਗਰਾਮ 'ਚ ਵੀ ਸੱਦ ਲੈਂਦੀ ਹੈ, ਉਦੋਂ ਪਹਿਲਾਂ ਵੀ ਸੱਦ ਲੈਂਦੀ ਹੈ। ਤੂੰ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਿਹਾ, ਨਾ ਸਾਡੇ ਵਾਸਤੇ ਨਵੀਂ ਹੈ।
ਤੇ ਪਹਿਲਾਂ ਹੀ ਸੱਦੀ ਹੈ ਮੀਟਿੰਗ, ਉਹ 'ਚ ਕਿਹੜੀਆਂ ਮੰਗਾਂ ਤੈਂ ਮੰਨ ਲਈਆਂ ਤੇ ਕਿਹੜੀਆਂ ਮੰਨਣ ਵਾਸਤੇ ਤਿਆਰ ਹੈ? ਅਸੀਂ ਬਾਅਦ ਚ ਮੀਟਿੰਗ ਲਾਵਾਂਗੇ, ਮੀਟਿੰਗ ਫੈਸਲਾ ਕਰਾਂਗੇ। ਤੂੰ ਉੱਥੇ ਹੀ ਕਹਿੰਦਾ ਦੋ ਟੁੱਕ ਜਵਾਬ ਦਿਓ। ਇਸ ਕਰਕੇ ਪਤਾ ਹੈ ਫਿਰ ਤੁਹਾਨੂੰ ਇਹ ਅਚੰਭਾ ਲੱਗਦਾ ਹੋਣਾ ਵੀ ਯਾਰ ਮੁੱਖ ਮੰਤਰੀ ਐਂ ਬੋਲ ਗਿਆ। ਇਹ ਭਰਾਵੋ ਐਨੀ ਕੁ ਗੱਲ ਨਹੀਂ ਹੈ ਵੀ ਮੁੱਖ ਮੰਤਰੀ ਕਿਸਾਨ ਜਥੇਬੰਦੀਆਂ ਨਾਲ ਤੋੜ ਵਿਛੋੜਾ ਕਰਕੇ ਮੀਟਿੰਗ ਚੋਂ ਵਾਕਆਊਟ ਕਰਕੇ ਕਿਉਂ ਗਿਆ। ਇਹ ਇੱਕ ਵਰਤਾਂਤ ਹੈ, ਇਹਦਾ ਇੱਕ ਪਿਛੋਕੜ ਹੈ, ਇਹ ਇਕੱਲਾ ਨਹੀਂ। ਮੁੱਖ ਮੰਤਰੀ ਵੀ ਬੋਲਿਆ, ਇੱਕ ਪੱਤਰਕਾਰ ਬੋਲਿਆ, ਨਦੀਪ ਬਿੱਟੂ ਬੋਲਿਆ। ਇਹ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਹੈ ਕਿਸਾਨ ਲਹਿਰ ਦੇ ਖਿਲਾਫ। ਇਹ ਸੜਕਾਂ ਤੇ ਬਹਿ ਜਾਂਦੇ ਨੇ, ਇਹ ਸੜਕਾਂ ਰੋਕਦੇ ਨੇ, ਇਹ ਸਰਕਾਰ ਚਲਾਉਂਦੇ ਨੇ, ਕਿਉਂਕਿ ਕਿਸਾਨ ਲਹਿਰ ਆਲ ਇੰਡੀਆ ਦੀ ਕਿਸਾਨ ਲਹਿਰ ਤੇ ਉਹਦੇ ਚੋਂ ਪੰਜਾਬ ਦੀ ਕਿਸਾਨ ਲਹਿਰ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਸ ਵੇਲੇ ਰੜਕ ਰਹੀ ਹੈ। ਰਾਜ ਕਰਨ ਵਾਲੀਆਂ ਪਾਰਟੀਆਂ, ਬੀਜੇਪੀ ਸਰਕਾਰ ਨੂੰ ਰੜਕ ਰਹੀ ਹੈ। ਨਵਦੀਪ ਦਾ ਬਿਆਨ ਪੜ੍ਹਿਆ, ਕਹਿੰਦਾ 2027 ਚ ਸਾਡੀ ਸਰਕਾਰ ਆ ਜਾਣ ਤੇ ਸਾਰਿਆਂ ਨੂੰ ਡਿਬਰੂਗੜ੍ਹ ਭੇਜ ਦਾਂਗੇ। ਤੂੰ ਡਿਬਰੂਗੜ੍ਹ ਨਾ, ਸਾਨੂੰ ਜਰਮਨੀ ਦੀ ਜੇਲ੍ਹ 'ਚ ਭੇਜ ਦੇ। ਤੇਰੇ ਵਰਗੇ ਬਥੇਰੇ ਆਏ ਇੱਥੇ ਪਹਿਲਾਂ। ਡਰਦੇ ਆ ਯਾਰ ਅਸੀਂ ਐ ਜੇਲ੍ਹਾਂ ਤੋਂ ਡਰ ਕੇ? ਸਾਨੂੰ ਨਹੀਂ ਪਤਾ ਵੀ ਤੁਸੀਂ ਸਰਕਾਰ ਵਾਲੇ ਹੋ, ਸਾਨੂੰ ਨਹੀਂ ਮਾਨ ਸਾਹਿਬ ਤੇਰਾ ਪਤਾ ਵੀ ਤੂੰ ਮੁੱਖ ਮੰਤਰੀ ਹੈ। ਤੇਰੇ ਤੋਂ ਗਏ ਤੋਂ ਕਹੇ ਤੋਂ ਗਈਆਂ ਹੋਣਗੀਆਂ। ਇੱਕ ਬੰਦੇ ਨੂੰ ਫੜਨਾ ਹੈ, ਇੱਕ ਸਧਾਰਨ ਵਿਅਕਤੀ ਨੂੰ ਫੜਨਾ ਹੈ ਤੇ 50 ਗੱਡੀਆਂ, ਜੇ ਕਾਰਾਂ ਛੋਟੀਆਂ ਦੀ ਗਿਣਤੀ ਹੋਵੇ ਤਾਂ 100 ਦਾ ਕਾਫਲਾ ਫੜ ਲੈ, ਕਰਦੇ ਬੰਦ ਜੇਲ੍ਹਾਂ 'ਚ। ਪਹਿਲੀ ਵਾਰ ਨਹੀਂ ਹੈ ਇਹ, ਇਤਿਹਾਸ ਹੈ ਪੰਜਾਬ ਦਾ ਬਹੁਤ ਲੰਮਾ। ਪੰਜਾਬ ਧਰਨਿਆਂ ਦੀ ਧਰਤੀ ਬਣਾ ਰੱਖੀ ਹੈ। ਪੰਜਾਬ ਤਾਂ ਪਹਿਲਾਂ ਤੋਂ ਹੀ ਸੰਘਰਸ਼ਾਂ ਦੀ ਧਰਤੀ ਹੈ।
ਪੁੱਛ ਲੈ ਮਾੜਾ ਮੋਟਾ ਕਿਸੇ ਤੋਂ। ਇਸ ਕਰਕੇ ਇਹ ਵਰਤਾਂਤ ਨੂੰ ਸਮਝਣ ਦੀ ਲੋੜ ਹੈ। ਜਿਹੜਾ ਪੱਤਰਕਾਰ ਮੈਂ ਉਹ ਦਵਿੰਦਰ ਸ਼ਰਮਾ ਬੋਲ ਕੇ ਗਿਆ ਕਿ ਕਿਸਾਨ ਜਥੇਬੰਦੀਆਂ 100 ਦੇ ਲਗਭਗ ਕਿਸਾਨ ਜਥੇਬੰਦੀਆਂ ਬਣ ਗਈਆਂ, ਗੈਂਗਸਟਰ ਕਹਿ ਕੇ ਗਿਆ ਤੁਹਾਨੂੰ ਉਹ, ਅਫਗਾਨਿਸਤਾਨ ਦੇ ਤਾਲਿਬਾਨ ਨੂੰ ਕਹਿ ਕੇ ਗਿਆ, ਤਾਲਿਬਾਨ ਨੂੰ ਨੇ ਇਹ ਫਿਰੌਤੀਆਂ ਲੈਂਦੇ ਨੇ, ਇਹ ਗੱਡੀਆਂ ਲੈਂਦੇ ਨੇ। ਚੱਲ ਇਹਨੂੰ ਇੰਨੀ ਕੁ ਗੱਲ ਨਾ ਸਮਝੋ, ਇਹਦਾ ਤੱਥ ਸਮਝੋ ਵੀ ਬੋਲ ਕਿੱਥੋਂ ਰਿਹਾ। ਤੁਸੀਂ ਪੁਲਿਸ ਦੀ ਨਹੀਂ ਮੰਨਦੇ, ਤੁਸੀਂ ਆਪੇ ਧਰਨੇ ਮਾਰ ਦਿੰਦੇ ਹੋ, ਤੁਸੀਂ ਰੋਡਾਂ ਤੇ ਆ ਕੇ ਬਹਿ ਜਾਂਦੇ ਹੋ, ਤੁਸੀਂ ਨਾਕੇ ਤੋੜ ਦਿੰਦੇ ਹੋ, ਤੁਸੀਂ ਦਫਾ 44 ਤੋੜ ਦਿੰਦੇ ਹੋ। ਬਾਈ ਜੇ ਤੈਨੂੰ ਇੰਨਾ ਕਾਨੂੰਨ ਦਾ ਫਿਕਰ ਹੈ, ਜਿਹੜੀ ਇਹ ਤੇਰੀ ਭਾਸ਼ਾ ਹੈ, ਇਹ ਭਾਸ਼ਾ ਤੇ ਸਰਕਾਰ ਦੀ ਭਾਸ਼ਾ 'ਚ ਭਲਾ ਕੀ ਫਰਕ ਹੈ? ਜੇ ਸੱਚੀਓ ਤੈਨੂੰ ਕਿਸਾਨ ਲਹਿਰ ਨਾਲ ਹੇਜ ਹੁੰਦਾ, ਤੂੰ ਦੱਸ ਸਕਦਾ ਸੀ ਵੀ ਯਾਰ ਕਿਸਾਨ ਲਹਿਰ 'ਚ ਆਹ ਕਮੀਆਂ ਨੇ, ਤੁਹਾਡੀਆਂ ਜਥੇਬੰਦੀਆਂ ਦੇ ਵਿੱਚ ਪੜਚੋਲ ਕਰੋ, ਫਿਰ ਸਮਝਿਆ ਜਾਂਦਾ ਵੀ ਤੇਰਾ ਪੋਜ਼ੀਟਿਵ ਪੁਆਇੰਟ ਹੈ, ਜਥੇਬੰਦੀਆਂ ਨੂੰ ਮਜ਼ਬੂਤ ਕਰਨ ਵਾਸਤੇ ਤੂੰ ਕਹਿ ਰਿਹਾ। ਪਰ ਇਹ ਤਾਂ ਯਾਰ ਤੇਰਾ ਇੱਕ ਸ਼ਬਦ ਵੀ ਪੋਜ਼ੀਟਿਵ ਨਹੀਂ, ਤੂੰ ਤਾਂ ਰੱਦ ਹੀ ਕਰਤਾ ਸਾਰਾ ਕੁਝ। ਆਹ ਤਾਂ ਕੂੜ ਕਬਾੜ ਹੈ, ਆਹ ਤਾਂ ਪੈਸੇ ਇਕੱਠੇ ਕਰਨ ਵਾਲੇ ਨੇ, ਆਹ ਤਾਂ ਲੋਕਾਂ ਤੋਂ ਫੰਡ ਲੈਣ ਵਾਲੇ ਨੇ। ਐਡੇ ਐਡੇ ਟੋਲ, ਮਹਿੰਗੇ ਟੋਲ ਪਲਾਜ਼ੇ, ਇਹ ਤਾਂ ਉਹਨਾਂ ਤੋਂ ਫਰੀ ਲੰਘ ਜਾਂਦੇ ਨੇ। ਤੇਰੇ ਢਿੱਡ ਕਿਉਂ ਪੀੜ ਹੋਈ? ਟੋਲ ਪਲਾਜ਼ਾ ਭਲਾ ਲੱਗਿਆ ਕਿਉਂ ਹੈ? ਸਾਡਾ ਵਿਰੋਧ ਹੈ ਕਿ ਸੜਕਾਂ ਤੇ ਲੰਮਸਮ ਟੈਕਸ ਲੈਂਦੇ ਹੋ ਤੁਸੀਂ, ਜਿਹੜੇ ਵਹੀਕਲ ਏਜੰਸੀਆਂ ਚੋਂ ਨਿਕਲਦੇ ਨੇ ਪਹਿਲਾਂ ਟੈਕਸ ਭਰਾ ਲੈਂਦੇ ਹੋ, ਆਹ ਦੂਹਰਾ ਟੈਕਸ ਕਿਵੇਂ? ਟੋਲ ਪਲਾਜ਼ੇ ਨਹੀਂ ਹੋਣੇ ਚਾਹੀਦੇ। ਜੇ ਬਾਈ ਤੈਨੂੰ ਚੰਗੇ ਲੱਗਦੇ ਨੇ ਤੂੰ ਦੇ ਦਿਆ ਕਰ ਫੀਸ। ਤੈਨੂੰ ਇਹ ਕਿ ਆਹ ਗਰੀਬ ਕਿਸਾਨ ਜਿਨ੍ਹਾਂ ਦੀ ਕੋਈ ਬੁੱਕਤ ਨਹੀਂ, ਜਿਨ੍ਹਾਂ ਨੂੰ ਕਿਤੇ ਕੋਈ ਨਹੀਂ ਪੁੱਛਦਾ, ਜਿਹੜੇ ਕਚਹਿਰੀਆਂ 'ਚ ਧੱਕੇ ਖਾਂਦੇ ਨੇ, ਜਿਨ੍ਹਾਂ ਨੂੰ ਬੈਂਕ ਵਾਲੇ ਪੈਸਿਆਂ ਦੇ ਬਦਲੇ ਜੇਲ੍ਹਾਂ 'ਚ ਡੱਕ ਦਿੰਦੇ ਸੀ, ਜਿਨ੍ਹਾਂ ਨੂੰ ਬੈਂਕ ਵਾਲੇ ਫੜ ਕੇ ਬਾਰੀ ਨਾਲ ਬੰਨ੍ਹ ਦਿੰਦੇ ਸੀ, ਜਿਨ੍ਹਾਂ ਨੂੰ ਬੈਂਕ ਵਾਲੇ ਫੜ ਕੇ ਗੱਡੀ 'ਚ ਬਿਠਾ ਕੇ ਉਹਦੀਆਂ ਰਿਸ਼ਤੇਦਾਰੀਆਂ 'ਚ ਲਿਜਾ ਕੇ ਜਲੀਲ ਕਰਦੇ ਸੀ, ਇਹਨਾਂ ਦੀ ਤਾਕਤ ਤੈਨੂੰ ਰੜਕਦੀ ਕਿਉਂ ਹੈ?
ਜੇ ਇਹਨਾਂ ਦੀ ਭੁਗਤ ਹੋ ਗਈ, ਟੋਲ ਪਲਾਜ਼ੇ ਵਾਲੇ ਨੇ ਇਹਨਾਂ ਨੂੰ ਪੁੱਛਿਆ, ਬਿਨਾਂ ਪੈਸੇ ਰਜਿਸਟਰੀ ਕਰਾ ਲਈ, ਕਿਸੇ ਤੋਂ ਰਿਸ਼ਵਤ ਬਣਾਤੀ, ਕਿਸੇ ਦਾ ਬਿਨਾਂ ਪੈਸੇ ਤੋਂ ਟਰਾਂਸਫਾਰਮਰ ਧਰਾਤਾ, ਕਿਸੇ ਦੀ ਗ੍ਰਿਫਤਾਰੀ ਨਹੀਂ ਹੋਣ ਦਿੱਤੀ। ਇਹ ਦਵਿੰਦਰ ਸਿੰਘ, ਤੈਨੂੰ ਬਾਈ ਕਾਹਤੋਂ ਤਕਲੀਫ ਹੋ ਗਈ? ਇਹ ਪੀੜ ਸਰਕਾਰ ਨੂੰ ਤਾਂ ਹੋਵੇ, ਇਹ ਕੁਰਸੀ ਵਾਲਿਆਂ ਨੂੰ ਤਾਂ ਹੋਵੇ। ਇੱਕ ਪੱਤਰਕਾਰ ਜਿਹਦਾ ਇਹ ਨਕਸ਼ਾ ਬਣਿਆ ਹੋਵੇ ਵੀ ਇਹ ਕਿਸਾਨ ਪੱਖੀ ਹੈ, ਤੂੰ ਨਾ ਕਰ ਸਾਡੇ ਪੱਖ ਦੀ ਕੋਈ ਗੱਲ, ਕਿਉਂਕਿ ਤੂੰ ਪੱਤਰਕਾਰ ਹੈ, ਤੇਰੀ ਡਿਊਟੀ ਹੈ। ਸਾਡੇ 'ਚ ਜੋ ਗਲਤ ਹੋ ਰਿਹਾ ਤੂੰ ਕਹਿ ਸਕਦਾ, ਤੈਨੂੰ ਅਖਤਿਆਰ ਹੈ। ਜੇ ਤੇਰੇ ਦਿੱਲੀ ਵਾਲਾ ਮੋਰਚਾ ਫਿੱਟ ਆ ਗਿਆ, ਇੱਕ ਸਾਲ ਸੜਕਾਂ ਤੇ ਬੈਠਿਆ ਸੀ ਉੱਥੇ ਬਾਈ, ਉਹਦੀ ਤੂੰ ਵਾਹ ਵਾਹ ਕਰਦਾ, ਉਹਦੀ ਚਰਚਾ ਕਰਦਾ ਤੂੰ ਵੀ ਬਹੁਤ ਵਧੀਆ ਸੀ। ਇੱਕ ਸਾਲ ਅਸੀਂ ਉੱਥੇ ਸੜਕਾਂ ਤੇ ਬੈਠੇ ਹਾਂ, ਐ ਸੜਕ ਤੇ ਉਹ ਸੜਕ ਦਾ ਕੋਈ ਫਰਕ ਹੈ? ਇੱਕ ਦੇਸ਼ ਦੀ ਰਾਜਧਾਨੀ ਨੂੰ ਪੰਜ ਪਾਸਿਓਂ ਘੇਰ ਕੇ ਰੱਖਣਾ, ਸਾਲ ਭਰ ਬੈਠਣਾ ਤੇ ਮੋਦੀ ਹਕੂਮਤ ਨੂੰ ਝੁਕਾ ਕੇ ਆਉਣਾ, ਤੇਰੀ ਸੀਟੀ ਬਾਈ ਉਧਰਲੇ ਪਾਸੇ ਰਲੀ ਦਿੰਦੀ ਹੈ। ਤੂੰ ਨਾ ਮੰਨ, ਸਾਨੂੰ ਤਾਂ ਐ ਲੱਗ, ਕਿਉਂਕਿ ਜਿਹੜੇ ਵਰਤਾਂਤ ਚੋਂ ਤੁਸੀਂ ਬੋਲ ਰਹੇ ਹੋ, ਇਹ ਵਰਤਾਂਤ ਤੇਰਾ ਬੋਲਣਾ ਭਗਵੰਤ ਮਾਨ ਦਾ ਯੂ ਟਰਨ ਕਰਨਾ। ਮੈਂ ਸਲੈਂਸਰ ਮੂਹਰੇ ਬਹਿੰਦਾ ਰਿਹਾ ਤੇ ਬਿੱਟੂ ਦਾ ਇਹ ਕਹਿਣਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰੂੰਗਾ, ਸੁਪਨੇ ਲੈਣੋਂ ਕੋਈ ਰੋਕ ਨਹੀਂ ਸਕਦਾ ਬਾਈ। ਸੁਣ ਲਓ, ਸੁਪਨੇ ਕਰ ਦਿਓ ਬੰਦ। ਪਤਾ ਹੈ ਸਾਨੂੰ, ਚੂਹਾ ਐਡਾ ਅਣਜਾਣ ਨਹੀਂ ਜਿਹਨੂੰ ਇਹ ਨਾ ਪਤਾ ਹੋਵੇ ਬਿੱਲੀ ਮੇਰੀ ਮਾਸੀ ਹੈ ਕਿ ਨਹੀਂ। ਬਾਈ, ਸਾਨੂੰ ਪਤਾ ਹੈ, ਝਪਟਾਂ ਮਾਰੋਗੇ ਸਾਡੇ ਤੇ, ਪਰ ਸਾਡਾ ਇਹ ਦਾਅਵਾ ਹੈ ਕਿ ਦੁਨੀਆ ਦੀ ਕੋਈ ਤਾਕਤ ਇਸ ਲਹਿਰ ਨੂੰ ਦੱਬ ਨਹੀਂ ਸਕਦੀ। ਦਾਅਵੇ ਨਾਲ ਕਹਿੰਦੇ, ਇਹ ਵਿਕਾਸ ਰੋਕੀ ਜਾਂਦੇ ਨੇ, ਇਹ ਵਿਕਾਸ ਨਹੀਂ ਹੋਣ ਦਿੰਦੇ। ਓਏ ਅਸੀਂ ਤਾਂ ਵਿਕਾਸ ਵਾਸਤੇ ਤਰਲੇ ਕਰਦੇ ਹਾਂ। ਵਿਕਾਸ ਹੋਵੇ ਕਿਹਦਾ? ਆ ਕਿਰਤ ਕਰਨ ਵਾਲਿਆਂ ਦਾ ਵਿਕਾਸ ਹੋਵੇ ਕਿ ਧਨਾਢਾਂ ਦਾ ਵਿਕਾਸ ਹੋਵੇ, ਸਰਮਾਏਦਾਰਾਂ ਦਾ ਵਿਕਾਸ ਹੋਵੇ ਕਿ ਮਜ਼ਦੂਰਾਂ ਦਾ ਵਿਕਾਸ ਹੋਵੇ? ਸਵਾਲ ਤਾਂ ਸਿਰਫ ਇੱਥੇ ਹੈ ਬਾਈ।
ਤੂੰ ਜਾ ਕੇ ਉਹ ਸੀਟੀ 'ਚ ਚੜ੍ਹ ਗਿਆ, ਤੇਰੀਆਂ ਵੀਡੀਓ ਪੜ੍ਹ ਲਓ, ਆਪ ਜਹਾਜ਼ਾਂ ਤੇ ਆਉਂਦੇ ਨੇ, ਹੈਲੀਕਾਪਟਰਾਂ ਤੇ ਆਉਂਦੇ ਨੇ, 2-200 ਗੱਡੀਆਂ ਦਾ ਕਾਫਲਾ ਹੁੰਦਾ, ਟੂ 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 ਮਗਰ ਵੱਜੀ ਜਾਂਦੀ ਹੈ, ਵੀਡੀਓ ਬੋਲੀ ਜਾਂਦੇ ਨੇ। ਉਹਨਾਂ ਨਾਲ ਅੱਡ ਕੀ ਕਰਦਾ ਤੂੰ? ਅੱਡ ਬਸ ਆਹ ਕਰਤਾ। ਅੱਜ ਤੱਕ ਕੋਈ ਗੱਲਬਾਤ ਦੇ ਵਿੱਚ ਐਡੀ ਬੇਇੱਜ਼ਤੀ ਕਰਕੇ ਕਿਸਾਨਾਂ ਦੀ ਹਾਲ ਦੇ ਵਿੱਚੋਂ ਭੱਜਿਆ ਨਹੀਂ। ਉਹ ਤਾਂ ਵੱਖਰਾ ਕੰਮ। ਠੀਕ ਹੈ ਭਰਾਵੋ, ਵੋਟਾਂ ਤੁਸੀਂ ਨਹੀਂ ਪਾਈਆਂ, ਆਪਾਂ ਨਹੀਂ ਵੋਟਾਂ ਪਾਈਆਂ, ਕਿਉਂਕਿ ਤੁਸੀਂ ਬਦਲ ਚਾਹੁੰਦੇ ਸੀ, ਬਦਲਣਾ ਜ਼ਰੂਰੀ ਸੀ, ਬਦਲ ਦੇਖ ਲਿਆ, ਹੋਰ ਬਦਲ ਕਰੋ, ਹੋਰ ਬਦਲ ਕਰੋ, ਹੋਰ ਦੇਖੋ। ਘੱਟੋ ਘੱਟ ਤੁਹਾਨੂੰ ਇੰਨੀ ਪਛਾਣ ਤਾਂ ਹੋ ਗਈ ਕਿ ਸਾਡੇ ਚੁਣੇ ਹੋਏ ਹਾਕਮ, ਸਾਡੇ ਚੁਣੇ ਹੋਏ ਨੁਮਾਇੰਦੇ ਸਾਡੇ ਕਦੇ ਨਹੀਂ ਹੁੰਦੇ। ਤੁਹਾਡੀ ਆਪਦੀ ਤਾਕਤ ਆਪਦੇ ਵਾਸਤੇ ਜਦੋਂ ਵਰਤੋਗੇ, ਸਿਰ ਜੋੜੋਗੇ ਇਕੱਠੇ। ਬਾਈ ਮੈਂ ਕੋਈ ਟਾਈਮ ਬਦਲਾਉਣਾ ਮੈਂ, ਜਦੋਂ ਤੁਸੀਂ ਸਿਰ ਜੋੜੋਗੇ, ਅੱਗੇ ਵਧੋਗੇ, ਇਸੇ ਤਾਕਤ ਨੇ ਬਾਈ ਤੁਹਾਡਾ ਭਲਾ ਕਰਨਾ।